ਪਰ ਅੱਜ ਕੱਲ੍ਹ ਤਾਂ ਕਹਿੰਦੇ ਵੀ ਸ਼ੈਤਾਨ ਦਾ ਰਾਜ ਚੱਲ ਰਿਹਾ।
ਤੇ ਸ਼ੈਤਾਨ ਦਾ ਰਾਜ ਦੇਖੋ, ਮੈਂ ਤੁਹਾਨੂੰ ਦੱਸਦਾ ਰਾਜ ਕਿਵੇਂ ਚੱਲਦਾ ਆ।
ਸ਼ੈਤਾਨ ਦੇ ਜਿਹੜੇ ਜਿਹੜੇ ਸ਼ੈਤਾਨ ਦੇ ਭਗਤ ਆ, ਉਹ ਸਾਰੀ ਦੁਨੀਆ ਨੂੰ ਚਲਾ ਰਹੇ ਆ।
ਰਾਜ ਰਾਜ ਜਿਹੜਾ ਨਾ ਧਰਮੀ ਬੰਦਿਆਂ ਤੇ ਰਾਜ ਨਹੀਂ ਉਹਦਾ ਚੱਲਦਾ ਸ਼ੈਤਾਨ ਦਾ, ਨਾ ਕਦੇ ਹੈ ਸੀ, ਨਾ ਕਦੇ ਹੋਊਗਾ ਤੇ ਨਾ ਹੀ ਹੈ।
ਹੂੰ
ਰਾਜ ਉਹਨਾਂ ਲੋਕਾਂ ਤੇ ਹੈ ਜਿਨ੍ਹਾਂ ਲੋਕਾਂ ਨੇ ਆਪਣੇ ਆਪ ਨੂੰ ਉਹਦਾ ਖਾਜਾ ਬਣਾਇਆ।
ਹੂੰ
ਜਿਹੜੇ ਸਵੇਰੇ ਰੱਬ ਦਾ ਨਾਮ ਲੈਣ ਲੱਗੇ, ਉੱਠਣ ਤੋਂ ਪਹਿਲਾਂ ਉਹਨਾਂ ਨੂੰ ਮਨ ਚ ਆਉਂਦਾ ਚੱਲ ਭਾਈ ਉੱਠਣ ਰੱਬ ਦਾ ਨਾਮ ਲੈ ਲਾ, ਪਰ ਉਹਨਾਂ ਨੂੰ ਜਿਹੜਾ ਦੂਜੇ ਪਾਸੇ ਉਹਨਾਂ ਦਾ ਜਿਹੜਾ ਜ਼ਿਆਦਾ ਔਗਣ ਨੇ ਉਹਨੂੰ ਘੇਰ ਲੈਂਦੇ ਨੇ ਤੇ ਉਹਨੂੰ ਕਹਿੰਦੇ ਨੇ ਉਹ ਲੇਟਿਆ ਰਹਿ, ਰਹਿਣ ਦੇ ਰੱਬ।
ਚੱਲ ਸੋ ਜਾ।
ਉਹਨਾਂ ਨੇ ਆਪਣੇ ਆਪ ਨੂੰ ਖਾਜਾ ਬਣਾ ਲਿਆ, ਉਹਦਾ ਡਿਸੀਜਨ ਮੰਨ ਲੈਂਦੇ ਨੇ, ਪਰ ਉਹ ਚੰਗੇ ਦੈਵੀ ਗੁਣਾਂ ਦੇ ਡਿਸੀਜਨ ਨੂੰ ਮੰਨਦੇ। ਉਹਨਾਂ ਤੇ ਰਾਜ ਆ ਸ਼ੈਤਾਨ।
ਇਹ ਅੰਦਰ ਸ਼ੈਤਾਨ ਹੀ ਬੋਲਦਾ ਹੁੰਦਾ ਜਦੋਂ।
ਸ਼ੈਤਾਨ ਹੀ ਆ, ਉਹ ਝੂਠ ਹੀ ਆ, ਠੀਕ ਹੈ ਨਾ। ਜਿਹੜਾ ਅੰਦਰ ਰੱਬ ਵੀ ਤਾਂ ਬੋਲਦਾ ਨਾ, ਉਹ ਵੀ ਤਾਂ ਉੱਠਣ ਨੂੰ ਕਹਿੰਦਾ ਰੱਬ ਦਾ ਨਾਮ ਲਿਆ ਕਰ।
ਇੱਕ ਇਹ ਵੀ ਗੱਲ ਹੋਈ ਹੈ ਵੀ ਹਰ ਬੰਦੇ ਦੀ, ਨਹੀਂ ਨਹੀਂ ਹਰ ਬੰਦੇ ਦੀ ਨਾ ਕਦੇ ਨਾ ਕਿਸੇ ਨੇ ਦੇਖਿਆ, ਕਈ ਵਾਰ ਧਿਆਨ ਵੀ ਨਹੀਂ ਹੁੰਦਾ, ਹਰ ਬੰਦੇ ਦੀ ਅੰਮ੍ਰਿਤ ਵੇਲੇ ਜਾਗ ਇੱਕ ਵਾਰੀ ਖੁੱਲਦੀ ਹੀ ਖੁੱਲਦੀ ਹੈ।
ਕਸਟਮਰ ਕੇਅਰ ਹੈ ਤੁਹਾਡੇ ਅੰਦਰ, ਖੁੱਲਦੀ ਆ। ਤੁਸੀਂ ਰਾਤ ਨੂੰ ਸੋਚ ਕੇ ਪਾਓ, ਤੁਸੀਂ ਰਾਤ ਨੂੰ ਸੋਚ ਕੇ ਪਾਓ, ਐਗਜ਼ੈਕਟ ਉਹ ਅਲਾਰਮ ਤੋਂ ਇੱਕ ਅੱਧਾ ਮਿੰਟ ਸੈਕਿੰਡ ਪਹਿਲਾਂ ਤੁਹਾਡੀ ਖੁੱਲ ਜੂਗੀ, ਰਾਈਟ, ਠੀਕ ਹੈ ਨਾ।
ਇਹ ਹਰ ਬੰਦੇ ਨਾਲ ਹੁੰਦਾ। ਤੁਹਾਡੇ ਖੁੱਲ ਜੇ, ਰਾਈਟ ਟਾਈਮ ਖੁੱਲੇਗੀ।
ਕਿਉਂਕਿ ਤੁਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਨਾਲ ਉਹਦੇ ਨਾਲ ਅਟੈਚ ਹੋ ਕੇ ਗੱਲ ਕਰਦੇ ਨਾ ਸੁਣਨੇ ਸੁਣਦੇ ਜਦੋਂ, ਤੇ ਜਦੋਂ ਤੁਸੀਂ ਉਸ ਤੇ ਫੋਕਸ ਕਰਨਾ ਸਟਾਰਟ ਕਰ ਦੋਗੇ, ਮੇਨ ਸਿਰਫ ਮੈਡੀਟੇਟ ਹੋਣ ਦੀ ਹੈ, ਧਿਆਨ ਹੋਣ ਦੀ।
ਹੂੰ ਹੂੰ
ਧਿਆਨ ਕੱਲਾ ਮੁੱਦਾ ਨਹੀਂ ਆ, ਧਿਆਨ ਦੇ ਨਾਲ ਪਿਊਰੀਫਿਕੇਸ਼ਨ ਆ, ਉਸ ਪਰਮਾਤਮਾ ਦਾ ਨਾਮ ਜੇ ਜੁੜੂਗਾ ਤਾਂ ਤੁਸੀਂ ਅਸਲੀ ਸਾਧਕ ਤੇ ਅਧਿਆਤਮਿਕਤਾ ਵੱਲ ਨੂੰ ਜਾ ਸਕਦੇ ਆ।
ਹੂੰ
ਜੇ ਕੱਲਾ ਫੋਕਟ ਧਿਆਨ ਲਾਉਂਗੇ ਤਾਂ ਤੁਹਾਡੇ ਅੰਦਰ ਜਿਹੜੇ ਕਰਮ ਨੇ, ਜੇ ਤੁਸੀਂ ਕਾਮੀ ਹੋ ਤੇ ਕਾਮੀ ਬਹੁਤ ਜ਼ਬਰਦਸਤ ਬਣ ਜਾਓਗੇ, ਜੇ ਤੁਸੀਂ ਕਰੋਧੀ ਹੋ ਤੇ ਸਿਰੇ ਦੇ ਕਰੋਧੀ ਬਣ ਜਾਓਗੇ ਕੱਲਾ ਧਿਆਨ ਲਾਉਣ ਨਾਲ।
ਹੂੰ
ਜੇ ਪਰਮਾਤਮਾ ਦਾ ਨਾਮ ਵਿੱਚ ਜਪੋਗੇ ਧਿਆਨ ਦੇ ਵਿੱਚ, ਫਿਰ ਉਹ ਜਿਹੜੇ ਔਗਣਾਂ ਵਾਲੇ ਗੁਣ ਨੇ, ਔਗਣ ਨੇ, ਉਹ ਔਗਣਾਂ ਦਾ ਸੈਟਅਪ ਖਤਮ ਹੋਣਾ ਸਟਾਰਟ ਹੋ, ਗੁਣ ਪ੍ਰਬਲ ਹੋਣੇ ਸਟਾਰਟ ਹੋ ਜਾਣਗੇ, ਫਿਰ ਅੰਮ੍ਰਿਤ ਅੰਦਰ ਪ੍ਰਗਟ ਹੋਣਾ ਸਟਾਰਟ ਹੋ।
ਹੂੰ ਜਿਵੇਂ ਸ਼ੈਤਾਨ ਦੀ ਗੱਲ ਕੀਤੀ ਹੈ, ਸ਼ੈਤਾਨ ਦੇ ਪੂਜਕ ਜਿਹੜੇ ਆ, ਉਹ ਕਿਹਾ ਜਾਂਦਾ ਵੀ ਸੀਕ੍ਰੇਟ ਸੁਸਾਇਟੀ ਹੈ ਇਲੂਮੀਨਾਟੀਜ਼ ਦੀ। ਚਲੋ ਉਹਦੇ ਬਾਰੇ ਅਜੇ ਤੱਕ
ਇਹ ਆਪਾਂ ਡਿਫਰੈਂਟ ਐਪੀਸੋਡ ਕਰਾਂਗੇ, ਕਿਉਂਕਿ ਤੁਹਾਡੇ ਨਾ ਮੁੱਦੇ ਬਹੁਤ ਅਲੱਗ-ਅਲੱਗ, ਆਪਾਂ ਜਿਸ ਮੁੱਦੇ ਤੇ ਬੈਠੇ ਮੈਂ ਚਾਹੁੰਦਾ ਵੀ ਉਸ ਮੁੱਦੇ ਨੂੰ ਰੱਖੋ।
ਨਹੀਂ, ਮੈਂ ਕਾਫੀ ਕੁਝ ਲੈ ਕੇ ਆਇਆ ਹੁੰਦਾ।
ਨਹੀਂ ਬਿਲਕੁਲ, ਸੀਕ੍ਰੇਟ ਸੁਸਾਇਟੀ ਇਲੂਮੀਨਾਟੀਜ਼ ਬਾਰੇ ਮੈਨੂੰ ਪਤਾ ਤੁਸੀਂ ਗੱਲ ਕਰਨਾ ਚਾਹੁੰਦੇ ਆ, ਹਨਾ, ਆਪਾਂ ਉਹਦੇ ਬਾਰੇ ਪ੍ਰੋਪਰ ਐਪੀਸੋਡ ਹੀ ਕਰ ਲਾਂਗੇ।
ਹੂੰ ਹੂੰ ਮਤਲਬ ਤੁਹਾਨੂੰ ਇਹਦੇ ਬਾਰੇ ਪ੍ਰੋਪਰਲੀ ਜਾਣਕਾਰੀ ਹੈ।
ਹਾਂ, ਮੈਨੂੰ ਮੈਸੇਜ ਵੀ ਆਉਂਦੇ ਆ, ਹਾਂ ਮੈਸੇਜ ਆਉਂਦੇ, ਦਿਖਾ ਦੂੰਗਾ ਤੁਹਾਨੂੰ ਵੀ ਸਾਡੇ ਹੋ ਜੋ।
ਤੁਹਾਨੂੰ ਇਲੂਮੀਨਾਟੀਜ਼ ਤੋਂ ਮੈਸੇਜ ਹੈ। ਸਿੱਖਾਂ ਨੂੰ ਵੀ ਟਾਰਗੇਟ ਕਰ ਰਹੇ ਹੋ, ਗੁਰਸਿੱਖ।
ਉਹਨਾਂ ਲਈ ਸਿੱਖ ਹਿੰਦੂ ਮੈਟਰ ਨਹੀਂ ਕਰ ਰਿਹਾ, ਉਹਨਾਂ ਲਈ ਸੋਲ ਬਾਏ ਕਰਦੇ ਆ।
ਹੂੰ ਪਰ ਤੁਹਾਡੀ ਸੋਲ ਉਹਨਾਂ ਨੇ ਕਿਉਂ? ਤੁਸੀਂ ਤਾਂ ਇੱਕ ਧਾਰਮਿਕ ਬੰਦੇ ਹੋ, ਤੁਸੀਂ ਲੋਕਾਂ ਨੂੰ ਵੀ, ਮਤਲਬ ਧਾਰਮਿਕ ਬੰਦੇ ਵੀ ਉਹਨਾਂ ਨੇ ਆਪਣੇ ਨਾਲ ਰਲਾਏ ਹੋਏ ਹੈਗੇ।
ਹਾਂ ਹਾਂ, ਤੁਸੀਂ ਧਰਮ 'ਚ ਰਹਿ ਕੇ ਲੋਕਾਂ ਨੂੰ ਗਲਤ ਚੀਜ਼ਾਂ ਗਾਈਡ ਕਰੋਗੇ, ਉਹਦੇ ਨਾਲ ਜੋੜੋਗੇ, ਠੀਕ ਹੈ, ਕਰਮਕਾਂਡਾਂ ਨਾਲ ਜੋੜੋਗੇ, ਸ਼ੈਤਾਨ ਨਾਲ ਜੋੜੋਗੇ।
ਤਾਂ ਹੀ ਤੁਸੀਂ ਕਹਿੰਦੇ ਹੋ ਵੀ ਉਹ ਲੋਕਟ ਪਵਾ ਕੇ ਅੰਦਰ ਤੁਰਿਆ ਫਿਰਦਾ।
ਮਤਲਬ ਰੱਬ ਦਾ ਨਾਂ ਲੈ ਕੇ ਸ਼ੈਤਾਨਾਂ ਨਾਲ ਜੋੜਿਆ ਜਾ ਰਿਹਾ।
ਹਾਂ, ਠੀਕ ਹੈ। ਧਰਮ ਸਥਾਨ ਬਣਾ ਕੇ, ਧਰਮ ਦੇ ਨਾਮ ਤੋਂ ਸਥਾਨ ਬਣਾ ਕੇ ਉੱਤੇ ਫਿਰ ਗਲਤ ਕੰਮ ਕਰਾਵਾਂ, ਇਹ ਸ਼ੈਤਾਨ ਦਾ ਹੀ ਕੰਮ ਹੈ।
ਪਿੱਛੇ ਕਿੰਨੇ ਬਾਬੇ ਆਏ ਸੀ ਜਿਹਨੇ ਬੱਚਿਆਂ ਨਾਲ ਰੇਪ ਕੀਤੇ ਨੇ, ਕਿ ਕੁੜੀਆਂ ਨਾਲ ਰੇ
ਦੇਖੋ, ਕੋਈ ਵੀ ਜਿਹੜਾ ਗਲਤ ਕਾਰਜ ਕਰਦਾ ਨਾ, ਉਹਦਾ ਫਲ ਵੀ ਪਰਮਾਤਮਾ ਉਸੇ ਵਕਤ ਦੇ ਦਿੰਦਾ। ਉਹ ਕੌਣ ਹੈ, ਕਿਸ ਸੱਭਿਅਤਾ ਤੋਂ ਹੈ, ਕਿਹੜਾ ਬਾਬਾ ਹੈ, ਕਿਹੜਾ ਸਾਧੂ ਹੈ, ਇਹਦੇ ਤੋਂ ਰੱਬ ਨੂੰ ਕੋਈ ਲੈਣ ਦੇਣ ਨਹੀਂ। ਜੋ ਕਰਮ ਕਰੋਗੇ ਉਹਦਾ ਫਲ ਨਾਲੋਂ ਨਾਲ ਦੁਨੀਆ ਹੀ ਦੇ ਦਿੰਦੀ ਆ, ਦੁਨੀਆ ਦੇ ਦਿੰਦੀ। ਹਰਨਾਕਸ਼ ਦੇ ਘਰ ਪ੍ਰਹਿਲਾਦ ਪੈਦਾ ਕੀਤਾ ਸੀ ਨਾ, ਰਾਖਸ਼ ਹੀ ਸੀ,
ਉਹਦਾ ਆਪਣਾ ਪੁੱਤਰ ਹੀ ਸੀਗਾ।
ਦੇ ਲਓ, ਉਹਦੇ ਘਰ ਹੀ ਭਗਤ ਪੈਦਾ ਕਰਤਾ ਹੈਨਾ।
ਹੂੰ।
ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ।
ਤਰਾਇਆ।
ਠੀਕ ਹੈ ਨਾ, ਗੁਰਬਾਣੀ ਕਹਿੰਦੀ ਆ। ਗੁਰਬਾਣੀ 'ਚ ਨਾ ਬਹੁਤ ਕੁਛ ਹੈ, ਪਿਆਰ ਕਰਦੀ ਬਾਣੀ, ਪਰ ਚਪੇੜਾਂ ਆਪਣੇ ਬੰਦੇ ਨੂੰ ਜ਼ਿਆਦਾ ਮਾਰਦੀ ਆ, ਜਿੱਥੇ ਗਲਤੀ ਹੋ ਜੇ ਆਪਣੇ ਨਿਆਣੇ ਦੇ ਜ਼ਿਆਦਾ ਡੰਡੇ ਪੈਂਦੇ।
ਹੂੰ ਹੂੰ
ਜਿਹੜੇ ਧਰਮੀ ਕਹਾ ਕੇ ਧਰਮ ਦਾ ਕੰਮ ਨਹੀਂ ਕਰਦੇ ਤੇ ਕੱਲੇ ਇਸ ਡਿਜ਼ਾਈਨ ਉੱਪਰਲੇ ਕੱਪੜਿਆਂ ਤੱਕ ਡਿਪੈਂਡ ਹੈ ਨਾ, ਤੇ ਉਹਦੇ ਨਾਮ ਤੋਂ ਧੰਦਾ ਕਰ ਰਹੇ ਆ ਤੇ ਕੱਲਾ ਦਿਖਾਵਾ ਕਰ ਰਹੇ ਆ, ਤੇ ਉਸ ਦਿਖਾਵੇ ਦੇ ਵਿੱਚ ਰਹਿ ਕਰਕੇ ਉਹ ਉਸ ਪਰਮਾਤਮਾ ਨੂੰ ਭੁੱਲ ਕੇ ਗਲਤ ਕਾਰਜ ਕਰ ਰਹੇ ਆ, ਤੇ ਉਹਦਾ ਦੇਣਦਾਰੀ ਵੀ ਪਰਮਾਤਮਾ ਨਾਲੋਂ ਨਾਲ ਕਰਦਾ ਆ, ਨਾਲੋਂ ਨਾਲ ਇੱਥੇ ਕਰਦਾ, ਸਾਰੇ ਉਹਦੇ ਹੱਥ 'ਚ ਹੀ ਆ ਸਾਰਾ ਕੁਝ। ਹੁਕਮੈ ਅੰਦਰ ਸਭ ਕੋ ਬਾਹਰ ਕੋ ਨਾ ਕੋਈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ।
ਬਾਹਰ ਹੁਕਮ ਨਾ ਕਰੋ। ਪਰ ਜਿਹੜੇ ਇਹ ਗਲਤ ਕਰ ਰਹੇ ਉਹ ਤਾਂ ਹੁਕਮ 'ਚ ਨਹੀਂ ਹੈ। ਤੁਸੀਂ ਆਪ ਜਿਹੜੇ ਗਲਤ, ਜਿਹੜੇ ਸੀਕ੍ਰੇਟ ਸੁਸਾਇਟੀਜ਼ ਨੇ,
ਹੈ ਮੈਂ ਹੀ ਕਰ ਰਿਹਾ ਨਾ, ਤਾਂ ਹੀ ਉਹ ਉਹਦਾ ਰਿਜ਼ਲਟ ਫਿਰ ਪਰਮਾਤਮਾ ਦੇ ਦਿੰਦਾ ਨਾ ਨਾਲੋਂ ਨਾਲ। ਹੁਣ ਤੁਸੀਂ ਅੱਗ 'ਚ ਛਾਲ ਮਾਰੋ, ਉਹਦਾ ਸਾੜਾ ਵੱਜੂਗਾ ਉਹਦੇ 'ਚ, ਉਹਦਾ ਤਾਂ ਨਹੀਂ ਕਸੂਰ, ਉਹਨੇ ਉਹਦਾ ਰਿਜ਼ਲਟ ਦੇ ਦੇਣਾ ਵੀ ਛਾਲ ਮਾਰਿਆ ਤੈਨੂੰ ਸਾੜਾ ਲੱਗ ਜੂਗਾ।
ਪਰ ਆਪਾਂ ਪਰ ਆਪਾਂ ਦੇਖਦੇ ਪਰ ਆਪਾਂ ਦੇਖਦੇ ਜਿਹੜੇ ਉਹਨਾਂ ਨਾਲ ਜੁੜਦੇ ਆ, ਉਹ ਮਿਲੀਨੀਅਰਸ ਬਣ ਜਾਂਦੇ ਆ, ਬਿਲੀਨੀਅਰਸ ਬਣ ਜਾਂਦੇ ਆ।
ਬਾਅਦ 'ਚ ਜਾਂਦੇ ਕਿੱਥੇ ਆ? ਆਪਣਾ ਮੌਤ ਦੇ ਪੈਗਾਮ ਆਪ ਹੀ ਲਿਖ ਰਹੇ ਹੁੰਦੇ ਆ। ਠੀਕ ਹੈ, ਉਹਨਾਂ ਦੀ ਟਾਈਮਿੰਗ ਘੱਟ ਹੈ, ਟਾਈਮਿੰਗ ਘੱਟ ਹੈ। ਤੁਸੀਂ ਅਮੀਰੀ ਕਿਸ ਨੂੰ ਮੰਨ ਰਹੇ ਆ? ਅਮੀਰੀ ਕਿਸ ਨੂੰ ਮੰਨ ਰਹੇ? ਕੀ ਚਾਹੁੰਦੇ ਕੀ ਆ? ਐਂਡ ਕਿੱਥੇ ਜਾਣਾ ਚਾਹੁੰਦੇ ਆ? ਤੁਸੀਂ ਸੌ ਪਰਸੈਂਟ ਹੋ ਕੇ ਬਾਅਦ ਚੋਂ ਜ਼ੀਰੋ ਵੱਲ ਨੂੰ ਤੁਹਾਨੂੰ ਤੁਰਨਾ ਪੈਣਾ, ਖਤਮ ਹੋ ਜੂ ਫਿਰ। ਹੁਣ ਚਲੋ ਪੰਜਾਬੀ ਇੰਡਸਟਰੀ 'ਚ ਹੈ, ਗਾਇਕ ਨੇ, ਸਿੰਗਰ ਨੇ, ਦਿਲਜੀਤ ਦੋਸਾਂਝ, ਉਹ ਬੰਦਾ ਆਪਣੇ ਉਸ ਪੀਕ ਟਾਈਮ ਤੇ ਪਹੁੰਚ ਚੁੱਕਾ ਹੈ। ਉਸ ਪੀਕ ਟਾਈਮ ਤੇ ਉਸ ਮੈਨੂੰ ਉਹਦੀ ਇੱਕ ਗੱਲ ਬਹੁਤ ਪਿਆਰੀ ਲੱਗੀ।
ਉਹਨੇ ਕਿਹਾ ਵੀ ਮੈਂ ਹੁਣ ਐਂਡ ਲੈਵਲ ਪਹੁੰਚ ਚੁੱਕਾ ਮਸ਼ਹੂਰੀ ਦੇ, ਹਨਾ।
ਹੂੰ
ਹੁਣ ਲੇਟੈਸਟ ਮੈਟ ਗਾਲਾ ਉੱਥੇ ਵੀ ਜਾ ਕੇ ਆਇਆ, ਜਿੱਥੇ ਅਰਬਾਂ ਪਤੀ ਜਾਂਦੇ ਆ ਨਾ।
ਮੈਟ ਕਰਾਂਗੇ। ਹੂੰ
ਉਹ ਕਹਿੰਦਾ ਮੈਂ ਹੁਣ ਉੱਥੋਂ ਹੁਣ ਮੈਨੂੰ ਸਾਰੇ ਜਾਣਨ ਤਾਂ ਲੱਗ ਗਏ, ਮੈਂ ਤਾਂ ਹੁਣ ਜ਼ੀਰੋ ਵੱਲ ਨੂੰ ਤੁਰਿਆ। ਐਕਚੁਅਲ 'ਚ ਸਫ਼ਰ ਜਿਹੜਾ ਨਾ ਜ਼ੀਰੋ ਵੱਲ ਨੂੰ ਹੀ ਆ, ਉਹ ਸ਼ੁਰੂ 'ਚ ਹੀ ਜ਼ੀਰੋ ਵਾਲਾ ਕਰ ਲਵਾਂ। ਉਹ ਕਹਿੰਦਾ ਜੀ ਮੈਂ ਹਾਂ, ਉਹ ਬੰਦੇ ਨੇ ਲੇਟਿਆ ਪਿਆ ਸੀ, ਕਹਿੰਦਾ ਹਾਂ ਬਈ ਉੱਠ, ਤੂੰ ਐਵੇਂ ਲੇਟਿਆ ਰਹਿਣਾ, ਕੀ ਕਰਦਾ ਆ? ਉਹ ਕਹਿੰਦਾ ਕਹਿੰਦਾ ਕਿਉਂ?
ਸਿਕੰਦਰ ਮਹਾਨ ਦੀ ਕਹਾਣੀ ਦੱਸ ਰਿਹਾ।
ਉਹੀ ਗੱਲ ਹਨਾ, ਸਮਝ ਆ ਗਈ ਨਾ ਤੁਹਾਨੂੰ ਵੀ ਐਂਡ ਜੇ ਆਰਾਮ ਹੀ ਕਰਨਾ ਤਾਂ ਮੈਂ ਹੁਣ ਹੀ ਕਰ ਰਿਹਾ, ਇੰਨਾ ਕੁਝ ਕਰ ਕਰਾ ਕੇ ਕਹਿੰਦਾ ਯਾਰ ਮੈਂ ਹੁਣ ਹੀ ਆਰਾਮ ਕਰ।
ਹਾਂ, ਉਹ ਕਹਿੰਦਾ
ਉਹੀ ਗੱਲ ਆ ਵੀ ਜੇ ਇੰਨਾ ਕੁਝ ਕਰ ਕਰਾ ਕੇ ਤੁਸੀਂ ਬਹੁਤੀ ਸੋਭਾ ਨੂੰ, ਸੰਸਾਰੀ ਸੋਭਾ ਨੂੰ ਮੰਨ ਰਹੇ ਆ ਵੀ ਫਿਰ ਮੈਂ ਆਰਾਮ ਕਰੂੰਗਾ। ਆਰਾਮ ਜਿਹੜਾ ਨਾ ਐਕਚੁਅਲ ਚ ਮਨ ਦਾ, ਤੁਹਾਨੂੰ ਮਨ ਨੂੰ ਖੁਸ਼ੀ ਆ ਗਈ ਨਾ, ਆਰਾਮ ਆ, ਆਨੰਦ। ਤੁਸੀਂ ਕਿਤੇ ਵੀ ਹੋ, ਕਿਸੇ ਵੀ ਅਵਸਥਾ 'ਚ
ਪਰ ਜੇ ਜੇ ਕੋਈ ਕੁਝ ਅਚੀਵ ਕਰੇਗਾ ਤਾਂ ਹੀ ਲੋਕੀ ਉਹਨੂੰ ਸੁਣਨਗੇ। ਜੇ ਅੱਜ ਦਲਜੀਤ ਦੀ ਗੱਲ ਕਰ ਰਹੇ ਹਾਂ ਤਾਂ ਉਸਨੇ ਕੁਝ ਅਚੀਵ ਕੀਤਾ ਤਾਂ ਹੀ ਉਹ ਜ਼ੀਰੋ ਵੱਲ ਤੁਰਿਆ।
ਦੇਖੋ ਅਚੀਵ ਕਰਨਾ, ਦੇਖ ਬਿਲਕੁਲ ਮੈਂ ਉਹੀ ਕਹਿਣਾ,
ਜੇ ਪਹਿਲਾਂ ਹੀ ਜ਼ੀਰੋ ਵੱਲ ਤੁਰ ਲੈਂਦਾ, ਉਹ ਜ਼ੀਰੋ ਕੁਝ ਅਚੀਵ ਥੋੜੀ ਨਾ ਕਰਦਾ।
ਮੈਂ ਇੱਕ ਐਗਜ਼ਾਮਪਲ ਦੇ ਰਿਹਾ ਵੀ ਜਿਹੜਾ ਮੂਲ ਹੈ ਨਾ ਉਧਰ ਨੂੰ ਆਉਣਾ ਪੈਣਾ।
ਹੂੰ ਹੂੰ
ਤੁਸੀਂ ਅਚੀਵਮੈਂਟ ਸੰਸਾਰ ਵਜੋਂ ਤੁਸੀਂ ਅਚੀਵਮੈਂਟ ਉਹਨੂੰ ਮੰਨਦੇ ਆ, ਪਰ ਭਗਤਾਂ ਦਾ ਇਹਨਾਂ ਚੀਜ਼ਾਂ ਨੂੰ ਅਚੀਵਮੈਂਟ, ਦੁਨਿਆਵੀ ਚੀਜ਼ਾਂ ਦੀ ਅਚੀਵਮੈਂਟ ਨੂੰ ਅਚੀਵਮੈਂਟ ਨਹੀਂ ਨਾ ਮੰਨਦੇ।
ਹੂੰ ਹੂੰ
ਭਗਤ ਜਿਹੜੇ ਨੇ ਰੱਬ ਦਾ ਨਾਮ ਲੈਣ ਲਈ ਉਹਨਾਂ ਲਈ ਅਚੀਵਮੈਂਟ ਇਹ ਕਿ ਰੱਬ ਦੇ ਨਾਲ ਜੁੜਨਾ, ਉਹ ਅਚੀਵਮੈਂਟ ਆ ਬਸ।
ਹੂੰ ਆਪਾਂ ਗੱਲ ਹੁਣ ਗੁਰੂ ਨਾਨਕ ਸਾਹਿਬ ਤੇ ਲੈ ਕੇ ਆਉਂਦੇ ਹਾਂ।
ਹਾਂਜੀ,
ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੁਰੂ ਨਾਨਕ ਪਾਤਸ਼ਾਹ ਜਿਹੜੇ ਸੀ, ਗੁਰੂ ਨਾਨਕ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਪਾਤਸ਼ਾਹ ਨੇ ਨਾ ਜਿਹੜੇ ਬੰਦੇ ਦੀ ਜਿੱਥੇ ਅਟਕ ਹੈ, ਜਿਹੜੀ ਵੀ ਸੱਭਿਅਤਾ ਵਾਲਾ, ਭਾਵੇਂ ਉਹ ਸਿੱਧ ਜੋਗੀ ਸੀ, ਭਾਵੇਂ ਮੱਕੇ ਦੇ ਸੀ ਕਾਜ਼ੀ ਰੁਕਨਦੀਨ ਸੀ, ਭਾਵੇਂ ਹਰਿਦੁਆਰ ਦੇ ਪਾਂਡੇ ਸੀ, ਭਾਵੇਂ ਉਹ ਰਸ਼ੀਆ ਦੇ ਸੀ, ਹੈ ਨਾ, ਭਾਵੇਂ ਚੀਨ ਜਾਪਾਨ ਦੇ ਸੀ, ਭਾਵੇਂ ਲਾਮੇ ਸੀ, ਗੁਰੂ ਪਾਤਸ਼ਾਹ ਨੇ ਜਿਹੜੇ ਬੰਦੇ ਦੀ ਜਿੱਥੇ ਅਟਕ ਸੀ ਨਾ ਉਹਦੇ ਤੱਕ ਉਹ।